ਜਿਹੜਾ 10,000 ਰੁਪਏ ਤੁਸੀਂ ਮੁੱਲ ਖਰੀਦਦੇ ਹੋ ਕੋਟ ਪੈਂਟ, ਸਾਡੇ ਕੋਲ ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ ਸਿਲਾਈ ਸਮੇਤ। ਜਿਹੜਾ 3 ਪੀਸ ਕੋਟ ਪੈਂਟ ਆ, ਇਹ ਕੋਈ 15,000 ਮੰਗਦਾ, ਕੋਈ 17,000 ਰੁਪਈਆ ਮੰਗਦਾ ਤੇ ਕੋਈ ਮੰਗਦਾ 13,000 ਰੁਪਈਆ। ਸਾਡੇ ਕੋਲ ਆ ਜਾਓ, 3 ਪੀਸ ਕੋਟ ਪੈਂਟ ਸਿਰਫ 3760 ਰੁਪਏ ਚ ਲੈ ਜਾਓ। ਚਾਹੇ ਤੁਸੀਂ ਇੰਡੋ ਵੈਸਟਰਨ ਲੈਣੇ ਆ, ਕਢਾਈਆਂ ਕੱਢੇ ਲੈਣੇ ਆ, ਤੁਸੀਂ ਕੁੜਤੇ ਪਜਾਮੇ ਲੈਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਚਾਹੇ ਤੁਸੀਂ ਪਠਾਨੀ ਸੂਟ ਬਣਾਉਣੇ ਆ, ਤੇ ਬਾਈ ਜੀ ਸਾਰਿਆਂ ਦੇ ਵਿੱਚ ਬਹੁਤ ਵੱਡੇ ਫਾਇਦੇ।
ਮੈਂ ਕਹਿੰਦਾ ਭਾਜੀ ਉਂਗਲ ਰੱਖੋ, ਰੰਗ ਪਸੰਦ ਕਰੋ, ਨਾਪ ਦੋ ਤੇ ਲੈ ਜਾਓ। ਔਰ ਵੱਡੀ ਗੱਲ ਕੀ ਹੈ ਭਾਜੀ, ਇਟਾਲੀਅਨ ਕੱਪੜਾ ਲੈਣਾ ਤੁਸੀਂ, ਡੋਬੀ ਵਾਲੇ ਲੈਣੇ ਆ, ਸੀਆਰਾਮ ਲੈਣਾ, ਰੇਮੰਡ ਲੈਣਾ, ਇਟਾਲੀਅਨ ਦਾ ਕੋਟ ਪੈਂਟ 4550 ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ। ਸੀਆਰਾਮ ਦਾ ਕੋਟ ਪੈਂਟ 5000 'ਚ ਸੀ ਕੇ ਦੇ ਦਾਂਗੇ। ਰੇਮੰਡ ਦਾ ਕੋਟ ਪੈਂਟ ਸਿਰਫ ਔਰ ਸਿਰਫ 8-9 ਹਜ਼ਾਰ 'ਚ ਦੇ ਦਾਂਗੇ। ਰੀਡ ਐਂਡ ਟੇਲਰ the coat pant ਉਹ ਵੀ 8000 'ਚ ਤਿਆਰ ਕਰਕੇ ਦੇ ਦਾਂਗੇ। ਕਲਰ ਵੈਰਾਈਟੀ ਇੰਨੀ ਕੁ ਜ਼ਿਆਦਾ ਜੰਡਿਆਲੇ ਗੁਰੂ ਦੇ ਵਿੱਚ ਆ ਗਈ ਆ, ਪੂਰੇ ਪੰਜਾਬ ਤੋਂ ਨਹੀਂ ਮਿਲਣੀ। ਹੁਣ ਅਗਰ ਤੁਸੀਂ ਤਰਸੇਮ ਜੱਸੜ Style ਬਣਾਉਣੇ ਆ, ਲਾਈਨਿੰਗ ਵਾਲੇ ਕੋਟ ਪੈਂਟ ਸਿਰਫ ਔਰ ਸਿਰਫ 5500 ਤੇ 50 ਰੁਪਏ ਦੇ ਵਿੱਚ ਸੀ ਕੇ ਲੈ ਜਾਓ। ਸੀਆਰਾਮ, ਰੇਮੰਡ, ਕੈਡਨੀ ਟੌਪ ਦੇ ਲਗਜ਼ਰੀ ਹਾਲੈਂਡ ਟੈਰੀ ਦਾ, ਜਾਂ ਤੁਸੀਂ ਲੈਣਾ ਵਾ ਰੀਡ ਐਂਡ ਟੇਲਰ the brand, ਉਹ ਵੀ ਆ ਚੁੱਕਿਆ ਲਗਜ਼ਰੀ ਕਲਰ ਤੇ ਲਗਜ਼ਰੀ ਵੈਰਾਈਟੀ ਦੇ ਵਿੱਚ।
ਆਹ ਵੀ ਤੁਸੀਂ ਚੈੱਕ ਕਰ ਲਓ ਸ਼ਰਟਾਂ, ਓਏ ਹੋਏ ਹੋਏ, ਪੂਰੀਆਂ ਚਮ ਚਮ ਕਰਦੀਆਂ, ਲਿਸ਼ਕੋਰੇ ਮਾਰਨ ਸ਼ਰਟਾਂ ਦਿੰਨੇ ਆ। ਇੱਥੇ ਸਾਡੇ ਕੋਲ 300 350 ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ।
ਨਵਜੋਤ ਸਿੰਘ ਸਿੱਧੂ ਵਾਲੇ ਕੁੜਤੇ ਪਜਾਮੇ ਲੈਣੇ ਆ ਜਾਂ ਤੁਸੀਂ ਸਲਮਾਨ ਖਾਨ ਵਾਲੇ ਪਠਾਨੀ ਕੁੜਤੇ ਪਜਾਮੇ ਲੈਣੇ ਆ, ਆ ਚੁੱਕੇ ਆ ਜੰਡਿਆਲੇ ਗੁਰੂ ਵੱਖਰਾ Style 'ਚ। ਇਹ ਓਰੀਜਨਲ ਇੰਡੋਨੇਸ਼ੀਆ ਦਾ ਕੱਪੜਾ ਵਾ, ਬਾਜ਼ਾਰਾਂ 'ਚ 5-5 ਹਜ਼ਾਰ ਰੁਪਏ ਮੀਟਰ, ਇੱਥੋਂ 2500 ਰੁਪਏ ਦਾ ਕੁੜਤਾ ਪਜਾਮਾ ਲੈ ਜਾਓ। ਰੰਗ ਮਨਪਸੰਦ ਦਾ ਲੈ ਜਾਓ, ਕਲਰ ਮਨਪਸੰਦ ਦਾ ਲੈ ਜਾਓ। 700 ਰੁਪਏ ਤੋਂ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸ਼ੁਰੂ ਆ, ਉਹ ਤੋਂ 800, 900 ਹਰ ਰੰਗਦਾਰ ਲੈਣਾ ਤੁਸੀਂ ਅਗਰ ਕਲਰ ਦੇ ਵਿੱਚ ਲੈਣਾ। ਤੇ ਬ੍ਰਾਂਡ ਕਲੱਬ ਇਟਾਲੀਆ, ਸੀਆਰਐਮ, ਰੇਮੰਡ, ਜਿੰਨੇ ਵੀ ਲਗਜ਼ਰੀ ਬ੍ਰਾਂਡ ਆ ਸਾਰੇ ਮਿਲ ਜਾਣਗੇ। ਵਾਈਟ ਦੇ ਵਿੱਚ ਪੇਪਰ ਕਾਟਨ, ਗੀਜ਼ਾ ਕਾਟਨ, ਮੈਟੀ ਲਿਲਨ ਉਹ ਵੀ ਮਿਲ ਜੂਗਾ। ਵੂਲ ਦੇ ਬਲੇਜ਼ਰ ਲੈਣੇ ਆ, ਉਹ ਵੀ ਮਿਲ ਜਾਣਗੇ।
ਦੇਖੋ ਜੀ, ਸਾਡੇ ਕੋਲ ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਡਿਵਾਈਨ ਦਸਤਾਰ, ਜਿੱਥੇ 550 ਤੋਂ ਵੱਧ ਰੰਗ ਦਵਾਂਗੇ। ਰੰਗ ਲਾਈਟ ਲੈ ਜਾਓ, ਡਾਰਕ ਲੈ ਜਾਓ, ਤੁਸੀਂ ਲੈ ਜਾਓ ਫੁੱਲ ਬੈਲ ਦੇ ਵਿੱਚ, ਤੁਸੀਂ ਲੈ ਜਾਓ ਰੂਫੀਆ ਦੇ ਵਿੱਚ। ਇਸ ਗੱਲ ਦਾ ਵੀ ਚੈਲੰਜ ਆ, ਜਿੰਨੀ ਜ਼ਿਆਦਾ ਕਲੈਕਸ਼ਨ ਤੁਹਾਨੂੰ ਪੱਗਾਂ ਦੇ ਵਿੱਚ ਸਾਡੇ ਕੋਲੋਂ ਮਿਲ ਜਾਣੀ ਆ, ਹੋਰ ਕਿਸੇ ਤੋਂ ਇੰਨੀ ਤੁਹਾਨੂੰ ਕਲੈਕਸ਼ਨ ਮਿਲਣੀ ਨਹੀਂ ਹੈਗੀ। ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਦਾ ਕੱਪੜਾ ਲੈ ਕੇ ਜਾਣਾ, ਉਹ ਵੀ ਸਿਰਫ 40 ਰੁਪਏ, 45 ਰੁਪਏ ਤੋਂ ਸ਼ੁਰੂ ਹੋ ਜਾਂਦਾ ਆ।
ਦੇਖੋ ਜੀ, ਵੂਲ ਦੇ ਬਲੇਜ਼ਰ ਚਾਹੇ ਤੁਸੀਂ ਚੈੱਕ ਵਾਲੇ ਲੈਣੇ ਆ, ਚਾਹੇ ਤੁਸੀਂ ਲਾਈਨਿੰਗ ਵਾਲੇ ਲੈਣੇ ਆ, ਚਾਹੇ ਤੁਸੀਂ ਪਲੇਨ ਦੇ ਵਿੱਚ ਲੈਣੇ ਆ, ਚਾਹੇ ਤੁਸੀਂ ਵੈਸਟਰਨ ਸਟਾਈਲ ਲੌਂਗ ਕੋਟ ਬਣਾਉਣੇ ਆ, ਤਾਂ ਉਹ ਵੀ ਕੱਪੜਾ ਆ ਚੁੱਕਿਆ ਵਾ। ਇਹ ਬਲੇਜ਼ਰ ਸਿਰਫ 4-5 ਹਜ਼ਾਰ ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ। ਕਲਰ ਮੈਚਿੰਗ ਚੈੱਕ ਕਰ ਲਓ, ਜਾਂ ਤੁਸੀਂ ਸ਼ੇਰਵਾਨੀਆਂ, ਬਾਸਕਟਾਂ ਬਣਾਉਣੀਆਂ ਤਾਂ ਆ ਜਾਓ Vakhra Style ਜੰਡਿਆਲਾ ਗੁਰੂ, ਜਿਹਦੇ ਰੇਟ ਵੀ ਵੱਖਰੇ, ਕੁਆਲਿਟੀ ਵੱਖਰੀ, ਇੱਕਦਮ ਬਾਜ਼ਾਰ ਤੋਂ ਹਟ ਕੇ ਤੁਹਾਡੇ ਲਈ ਵੈਰਾਈਟੀ ਲਾਏ ਆ। ਹੁਣ ਦੇਰੀ ਨਾ ਕਰਿਓ, Vakhra Style ਜੰਡਿਆਲਾ ਗੁਰੂ ਆ ਜਾਓ, ਜਿੱਥੇ ਵੱਡੇ ਫਾਇਦੇ ਆ।
ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ, ਕੋਈ ਮਨ ਦੇ ਵਿੱਚ ਸਵਾਲ ਆ, ਆ ਜਾਓ।